ਇਸੇ ਤਰ੍ਹਾਂ ਜਦੋਂ ਇੱਕ ਵਾਰ ਪ੍ਰੈਸ ਕਾਨਫਰੰਸ ਕਰ ਰਹੇ ਸਨ, ਮੇਰੀ ਛੋਟੀ ਭੈਣ ਜਿਹੜੀ ਉਸ ਸਮੇਂ ਤਿੰਨ ਕੁ ਸਾਲ ਦੀ ਸੀ, ਸ਼ਾਇਦ ਅਪ੍ਰੈਲ ਮਈ ਦੀ ਗੱਲ ਹੈ ਜੂਨ ਚੁਰਾਸੀ ਦੀ, ਉਹ ਰੋਣ ਲੱਗ ਪਈ ਕਿ ਪਿਤਾ ਜੀ, ਮੈਂ ਤੁਹਾਡੇ ਤੋਂ ਪੰਜ ਰੁਪਈਏ ਲੈਣੇ ਨੇ। ਦੋਵੇਂ ਜੇਬਾਂ ਪੈਸਿਆਂ ਨਾਲ ਭਰੀਆਂ ਹੋਈਆਂ। ਧਰਮ ਯੁੱਧ ਮੋਰਚਾ ਚੱਲ ਰਿਹਾ ਸੀ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਔਰ ਸਿੱਖ ਪੰਥ ਦੇ ਵਿੱਚ ਜਜ਼ਬਾਤਾਂ ਦਾ ਹੜ੍ਹ ਆ ਚੁੱਕਿਆ ਸੀ ਉਸ ਸਮੇਂ ਤੇ, ਕਿਉਂਕਿ ਫੈਡਰੇਸ਼ਨ ਦਾ ਬੋਲਬਾਲਾ ਜੋ ਭਾਈ ਅਮਰੀਕ ਸਿੰਘ ਦੀ ਅਗਵਾਈ ਵਿੱਚ ਹੋਇਆ, ਉਸ ਸਮੇਂ ਦੇ ਰਿਕਾਰਡ ਦੱਸਦੇ ਨੇ ਕਿ ਢਾਈ ਲੱਖ ਤੋਂ ਉੱਤੇ ਦੀ ਪਰਚੀ on record All India Sikh Student Federation ਦੀ ਹੋ ਗਈ ਸੀ, ਜਿੱਥੇ ਅੰਮ੍ਰਿਤਸਰ ਵਰਗੇ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦੇਣ ਦੇ ਮੋਰਚੇ ਲਾਏ, ਅੰਮ੍ਰਿਤਸਰ ਦੀ ਹਦੂਦ ਦੇ ਵਿੱਚੋਂ ਮੀਟ ਔਰ ਸ਼ਰਾਬ ਆਦਿਕ ਦੀਆਂ ਦੁਕਾਨਾਂ ਬਾਹਰ ਕੱਢਣ ਦੇ ਮੋਰਚੇ ਲਾਏ, ਉੱਥੇ ਗੁਰਬਾਣੀ ਦੇ ਸੰਚਾਰ ਲਈ ਜੋ ਉਹਨਾਂ ਨੇ ਮੋਰਚਾ ਲਾਇਆ ਫੈਡਰੇਸ਼ਨ ਨੇ, ਔਰ ਜਿਹੜੇ ਝੂਠੇ ਇਲਜ਼ਾਮ ਲਾ ਕੇ ਬੰਦੀ ਸਿੱਖ ਜੋ ਜੇਲ੍ਹਾਂ ਵਿੱਚ ਭੇਜੇ ਜਾ ਰਹੇ ਸਨ, ਉਹਨਾਂ ਦੇ ਕੇਸਾਂ ਦੀ ਪੈਰਵਾਈ ਵੀ ਫੈਡਰੇਸ਼ਨ ਨੇ ਆਪਣੇ ਹੱਥ ਵਿੱਚ ਲਈ। ਉਸ ਸਮੇਂ ਤੇ, ਉਸ ਚੜ੍ਹਦੀ ਕਲਾ ਦੇ ਸਮੇਂ ਤੇ ਮੇਰੀ ਭੈਣ ਨੇ ਇੱਕ ਵਾਰੀ ਜੋ ਕਿਹਾ ਕਿ ਪਿਤਾ ਜੀ, ਮੈਂ ਤੁਹਾਡੇ ਕੋਲੋਂ ਪੰਜ ਰੁਪਈਏ ਲੈਣੇ ਨੇ, ਕਿਉਂਕਿ ਸਾਨੂੰ ਹੁਕਮ ਨਹੀਂ ਸੀ ਹੁੰਦਾ ਪਰਿਵਾਰ ਨੂੰ ਹਮੇਸ਼ਾ ਉਹਨਾਂ ਦੇ ਕੋਲ ਰਹਿਣ ਦਾ, ਕਦੇ ਕਦਾਈ ਆਉਂਦੇ ਸੀ। ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਉਹਦੇ ਵੱਲ, ਉਹ ਰੋਣ ਲੱਗ ਪਈ, ਕਿਉਂਕਿ ਬੱਚੇ ਨੂੰ ਜਦੋਂ ਇਗਨੋਰ ਕਰ ਦਈਏ ਹੌਲੀ ਹੌਲੀ ਉਹ ਰੋਣ ਵੀ ਲੱਗ ਪੈਂਦਾ, ਉੱਚੀ ਉੱਚੀ ਰੋਣ ਲੱਗ ਪਈ। ਜਦੋਂ ਵੇਖਿਆ ਕਿ ਇਹ ਛੋਟੀ ਬੱਚੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਮੇਰੇ ਅੜਚਨ ਪੈਦਾ ਕਰ ਰਹੀ ਹੈ, ਤਾਂ ਆਪਣੀ ਜੇਬ ਦੇ ਵਿੱਚੋਂ ਪੰਜ ਰੁਪਈਏ ਦਿੱਤੇ ਔਰ ਉੱਥੇ ਹੀ ਓਨੇ ਚਿਰ ਨੂੰ ਰੋਂਦੀ ਰੋਂਦੀ ਥੱਕ ਗਈ ਸੀ, ਉਹ ਸੌਂ ਗਈ। ਜਦੋਂ ਪ੍ਰੈਸ ਕਾਨਫਰੰਸ ਪੂਰੀ ਹੋਈ ਤਾਂ ਸੁੱਤੀ ਹੋਈ ਛੋਟੀ ਭੈਣ ਦੇ ਹੱਥੋਂ ਪੰਜ ਰੁਪਈਏ ਦਾ ਨੋਟ ਕੱਢ ਕੇ ਵਾਪਸ ਆਪਣੀ ਜੇਬ 'ਚ ਪਾ ਲਿਆ। ਉਹਨਾਂ ਦੇ ਗਨਮੈਨ ਲਾਗੇ ਬੈਠੇ ਸੀ, ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਇਹ ਕੀ ਕੀਤਾ? ਤੁਹਾਡੀਆਂ ਦੋਵੇਂ ਜੇਬਾਂ ਪੈਸੇ ਨਾਲ ਭਰੀਆਂ, ਬੱਚੇ ਕਦੇ ਕਦਾਈ ਤੁਹਾਡੇ ਕੋਲੇ ਆਉਂਦੇ ਆ ਤੇ ਧੀਆਂ ਨੂੰ ਤਾਂ ਲੋਕੀ ਬੁੱਕ ਭਰ ਭਰ ਕੇ ਦਿੰਦੇ ਆ ਤੇ ਤੁਹਾਡੀਆਂ ਜੇਬਾਂ ਪੈਸੇ ਨਾਲ ਭਰੀਆਂ ਨੇ, ਤੁਸੀਂ ਇੱਕ ਪੰਜ ਰੁਪਈਏ ਦਾ ਨੋਟ ਵੀ ਆਪਣੀ ਬੇਟੀ ਦੇ ਹੱਥ ਵਿੱਚੋਂ ਫੜ ਕੇ ਦੁਬਾਰਾ ਜੇਬ ਵਿੱਚ ਪਾ ਲਿਆ, ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਭਾਈ ਅਮਰੀਕ ਸਿੰਘ ਕਹਿਣ ਲੱਗੇ, ਬੈਠ ਜਾ ਮੇਰੇ ਕੋਲ, ਮੈਨੂੰ ਸ਼ਰਮ ਆ ਗਈ ਕਿ ਤੇਰੇ ਵਰਗੇ ਸੰਗੀ ਸਾਥੀ ਮੇਰੇ ਨਾਲ ਫਿਰਦੇ, ਇੰਨੀ ਛੋਟੀ ਸੋਚ। ਇਹ ਮੇਰੀਆਂ ਜੇਬਾਂ ਵਿੱਚ ਜਿਹੜੇ ਪੈਸੇ ਨੇ, ਇਹ ਮੇਰੇ ਬੱਚਿਆਂ ਲਈ ਮੇਰੀ ਕੌਮ ਨੇ ਨਹੀਂ ਦਿੱਤੇ ਮੈਨੂੰ, ਇਹ ਕੌਮ ਦਾ ਘਰ ਬਣਾਉਣ ਲਈ ਪੈਸੇ ਨੇ। ਮੇਰੀ ਜੇਬ ਵਿੱਚ ਪਏ ਹੋਏ ਇੱਕ ਇੱਕ ਰੁਪਈਏ ਦੇ ਉੱਤੇ ਕੌਮ ਦਾ ਹੱਕ ਹੈ ਔਰ ਇਹ ਪੈਸੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚਿਆਂ ਤੱਕ ਜਾਣ। ਜੇ ਮੇਰੇ ਬੱਚਿਆਂ ਨੇ ਚਮਕਣਾ ਹੋਇਆ, ਇਹਨਾਂ ਦੇ ਕਿਰਦਾਰ ਦੇ ਵਿੱਚੋਂ ਮੇਰਾ ਖੂਨ ਝਲਕਦਾ ਹੋਇਆ, ਤਾਂ ਇਹ ਆਪਣੇ ਆਪ ਚਮਕ ਪੈਣਗੇ।